ਕਿਉਂ ਥਾਣੇਦਾਰਾ, ਦਾਰੂ ਚੜ੍ਹਦੀ ਨਹੀਂ ਹੈਗੀ?
ਐਡਾ ਖੌਫ ਤੈਨੂੰ ਸਾਡੀ ਲਹਿਰ ਦਾ?
ਜਨਾਬ ਜੀ, ਬੱਸ ਕਰੋ ਜੀ, ਬਥੇਰੀ ਪੀ ਲਈ ਜੀ। ਉਹਨਾਂ ਦੀ ਵੀ ਖਬਰਸਾਰ ਲੈ ਲਓ ਜੀ। ਸਵੇਰੇ ਉਹਨਾਂ ਨੂੰ ਆਪਾਂ ਨੇ ਪੇਸ਼ ਕਰਨਾ ਜੀ।
ਓਏ ਨਹੀਂ ਜਗਰੂਪ, ਮੇਰੇ ਕਾਲਜੇ 'ਚ ਅੱਗ ਲੱਗ ਰਹੀ ਅੱਗ। ਮੇਰਾ ਦਿਲ ਤਾਂ ਐ ਕਰਦਾ ਹੈ, ਸਾਲਿਆਂ ਨੂੰ ਇੱਥੇ ਹੀ ਖਤਮ ਕਰਦਾ। ਇਹ ਖਾੜਕੂ ਲਹਿਰ ਦੇ ਮੋਢੀ ਨੇ ਮੋਢੀ। ਇਹ ਦੋ ਬੰਦੇ ਥੰਮ ਨੇ ਥੰਮ, ਜੋਰਾ ਤੇ ਸੁੱਖਾ। ਮੈਂ ਪਹਿਲਾਂ ਬਹੁਤ ਭੜਕਾ ਤੇ, ਪਰ ਇਹ ਮੇਰੀਆਂ ਅੱਖਾਂ ਵਿੱਚ ਬਹੁਤ ਲੜਕਦੇ ਨੇ। ਦਿਲ ਤਾਂ ਮੇਰਾ ਬਹੁਤ ਕਰਦਾ ਹੈ ਵੀ ਭੈਣ ਚੋਦਾਂ ਦਾ ਖਾਤਮਾ ਕਰਦਾ, ਪਰ ਮਾੜਾ ਜਿਹਾ ਮੈਂ ਵਕਤ ਹੱਥੋਂ ਮਜਬੂਰ ਹੋ ਜਾਂਦਾ। ਪਰ ਕੋਈ ਨਹੀਂ, ਅੱਜ ਦੂਜਾ ਦਿਨ ਹੈ, ਸਵੇਰੇ ਇਹਨਾਂ ਦੀ ਅਦਾਲਤੀ ਕਾਰਵਾਈ ਹੋਊਗੀ। ਦਿਨ ਚੜ੍ਹਨ ਤੱਕ ਤਾਂ ਮੈਂ ਬਹੁਤ ਕੁਝ ਕਰ ਦੂੰ। ਥਾਣੇਦਾਰ ਬਖਤਾਵਰ ਸਿੰਘ ਬੁੱਚੜ ਕਹਿੰਦੇ ਨੇ ਬੁੱਚੜ ਮੈਨੂੰ। ਦਲਾਵਰਾ।
ਹਾਂਜੀ।
ਲਾ ਲੈ ਹੱਥ ਨੂੰ ਥੁੱਕ।
ਮਾਰ ਕੇ ਤਿਆਰ ਆ ਜੀ।
ਕੁੰਡਾ ਖੋਲ। ਜਗਰੂਪ, ਚੱਲ ਮੇਰੇ ਨਾਲ।
ਫਿਰ ਕੱਢ ਲਈ ਸਾਰੀ ਭੜਾਸ ਜੀ।
ਚਾੜ ਪਟਾ, ਸਾਰੀ ਰਾਤ ਟੱਪ ਜੇ, ਚਮੜਾ 2-2 ਇੰਚ ਠਾਲ ਦੂੰ ਮੇਰੇ ਸਾਲਿਆਂ ਦਾ। ਇਹਨਾਂ ਨੂੰ ਕੀ ਪਤਾ ਲੱਗੇ ਵੀ ਬੁੱਚੜ ਨਾਲ ਪੰਗਾ ਪਿਆ, ਬੁੱਚੜ ਨਾਲ। ਆ ਜਾ ਜਗਰੂਪ।